ਨੱਕੇ ਬਣਾਉਂਦਾ ਪਿਆ ਸੀਗਾ ਤੇ ਉਹ ਜਿਆ ਬਰਨਰ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਸ ਆ ਜਾਂ ਗੱਲਬਾਤ ਹੈਗੀ ਆ ਜਾਂ ਜਾ ਕੇ ਪਾਈਪ ਲੂਸ ਹੋਣੀ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈ ਤੇ ਇੱਕਦਮ ਜਿਦਸਰਾ ਬੰਦਾ ਸ਼ਸ਼ ਸ਼ਸ਼ ਪੰਜ ਚ ਪੈ ਜਾਂਦਾ ਨਾ ਉਹਨੂੰ ਬੁਝਾਉਂਦਾ ਆਈਡੀਆ ਨਹੀਂ ਦੇਜਾ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬਰਾ ਗਏ ਨੇ ਜਾਂ ਜਿਹਦੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਦੇ ਅੱਗੇ ਕਿਤੇ ਪਾਣੀ ਨਾਲ ਨਹੀਂ ਬੋਈਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲ ਕਿਤੇ ਨਹੀਂ ਬੋਈਦੀ ਗੈਸ ਆ ਇਹ ਪਾਣੀ ਛੁੱਟਣ ਲੱਪੇ ਨੇ ਫਿਰ ਠੰਡਾਰ ਸਾਹਿ ਤੇ ਇਹ ਆ ਗਈ ਜਿਹੜੇ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਗਿਆ ਲੱਗਦੀ ਹੈ ਮੈਨੂੰ ਮੈਨੂੰ ਕਹਿਆ ਨਾ ਸ਼ਟਰ ਬੰਦ ਕਰੋ ਕਿ ਮੇਰਾ ਕੰਮ ਸਾਰਾ ਤੇਲ ਦਾ ਪੇਂਟ ਦਾ ਕੰਮ ਆ ਆਇਲ ਦਾ ਕੰਮ ਆ ਜੀ ਆ ਬਾਟੇ ਚੁੱਕੀਆਂ ਇਹਨਾਂ ਨੇ ਹਰ ਸਾਰਾ ਤੇਲ ਦਾ ਕੰਮ ਹੀ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਪੰਦਰ ਤੇਲ ਸਾਡੇ ਕੋਲ ਓਏ ਆਪ ਪਾਣੀ ਚੁੱਕਿਆ ਬਾੜਾ ਬਾੜੀਆਂ ਆ ਬਾੜੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾੜਾ ਚੁੱਕੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਹਿਬ ਦੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆ ਹੁਕਮ ਦਿੰਦੇ ਚਲੋ ਚਲੋ ਚੱਲ ਇਹ ਆਪਨਾਂ ਨੇ ਆ ਕੇ ਪੈ ਫੜੀ ਆ ਆਪਨਾਂ ਅੱਗ ਭਜਾਂਦੇ ਸੀ ਜਿਹੜਾ ਕੀਤਾ ਰਣ ਸਿਲੰਡਰ ਵੀ ਲਾ ਕੇ ਗਿਆ ਅੱਗੇ ਦਾ ਕੱਢ ਸਿਲੰਡਰ ਆ ਵੀ ਆ ਜਨ ਖਿੱਚਿਆ ਬਾਹਰ ਨੂੰ ਕੱਢਿਆ ਐਸਾ ਤਾਂ ਸਭ ਦੀ ਬੜੀ ਬਾਤ ਰਹੀ ਐ ਇਹਨਾਂ ਦੀ ਬਹੁਤ ਬਾਤ ਰਹੀ ਐ ਇਹਨਾਂ ਦੀ ਸਾਡੇ ਗਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਜਨਾ ਸਾਰੇ ਜੜੀ ਆ ਓਕੇ ਆ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨਾਂ ਜੀ ਦਈ ਭਲੇ ਵਾਲੀ ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜਨ ਦੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਦੇ ਕਿਸੇ ਮੁੰਡੇ ਦਾ ਫੋਨ ਆਇਆ ਕੀ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰਹੀਂ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਐਸਐਸ ਸਾਹਿਬ ਵੀ ਮੌਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜਿਆਦਾ ਨੁਕਸਾਨ ਨਹੀਂ ਹੋਇਆ ਫਿਰ ਵੀ ਚਲੋ ਥੋੜੀ ਬੋਤੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਆਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਜੀ ਜੀ ਹੋਣਾ ਜਿਹੜੇ ਆਪਣੇ ਟਰੈਫਿਕ ਇੰਚਾਰਜ ਹੈਗੇ ਇਹਨਾਂ ਦਾ ਵੀ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਆ ਸਥਿਤੀ ਸੰਭੀਆ ਔਰ ਇਹਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਆ ਉਹ ਇਹ ਜੀ ਮੱਛੀ ਮਾਰਕੀਟ ਆ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨਾਂ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਅਸੀਂ ਜੀ ਤਾਂ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਉਹ ਹਨੂ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਤੇ ਜਿੱਥੇ ਅਸੀਂ ਦਵਾ-ਦਾਵਾ ਕੋਸ਼ਿਸ਼ ਕਰਕੇ ਪਹਿਲਾਂ ਪਾਰਟੀਆਂ ਨਾਲ ਪਾਣੀ ਭਜਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਵੀ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁੜ ਕੇ ਲੈ ਗਿਆ ਸੀ ਬਾਅਦ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਅੱਗ ਲੱਗੀ ਕਿਦਾਂ ਨਿੱਕੀ ਕਰਨੀ ਇਹ ਜੀ ਉੱਥੇ ਇਹਨਾਂ ਦਾ ਤੇ ਉਥੇ ਉਹ ਇੱਕ ਬੋਰੀ ਜੀ ਸੀ ਉਹਨੂੰ ਅੱਗ ਲੱਗੀ ਦਰ ਜਦ ਕਿ ਦਾ ਅਮੀ ਫੜ ਗਿਆ ਜੋ ਤੇਲ ਲੱਗੇ ਪਿਆ ਸੀ ਤ ਉਹਨੂੰ ਅੱਗ ਫੜ ਗਈ ਚਾ ਕੇ ਸੈਂਡਰ ਨੂੰ ਲੱਗੀ ਜੀ ਸੈਂਡਰ ਨੂੰ ਅੱਗ ਲੱਗੀ ਜੇ ਸੈਂਡਰ ਅਸੀਂ ਬਾਹਰ ਲਿਆਂਦਾ ਜੀ ਕੱਢ ਕੇ ਹਾਂ ਜੀ ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਡਰ ਲੈ ਕੇ ਗਏ ਉਹ ਫੜ ਜਾਂਦਾ ਤਾਂ ਫਿਰ ਦੇਖੋ ਜੇ ਹੁਣ ਨਹੀਂ ਤਾਂ ਫਿਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦੇ ਬੱਚੇ ਸੀ ਇਹ ਸਾਰੀ ਦੁਨੀਆ ਸੀ ਤਾਂ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤ ਉਹਨੂੰ ਨੁਕਸਾਨ ਨੂੰ ਬਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆਇਆ ਜੀ ਇਹ ਕਰਨਾ ਵੇਖੋ ਜੀ ਦੱਸੇ ਮੇਰਾ ਕੰਮ ਸੀ ਵੀ ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਆ ਉਹ ਜਾ ਕੇ ਜਾਦਾ ਜਿੰਨੇ ਵੀ ਅੱਗ 'ਚ ਜਾ ਸਕਦੇ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆ ਆਪਣੇ ਜਿੰਨੇ ਵੀ ਹੈਗੇ ਨੇ ਸੋਲ ਹਣੀ ਨੇ ਸਾਰਿਆਂ ਨੇ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ ਸਰ ਦੇਖਿਆ ਗਿਆ ਕਿ ਕੁਆਡੀਆਂ ਬਾਰ-ਬਾਰ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਜੀ ਲੱਗੇ ਮੱਚ ਮੱਚ ਪਾਰਟੀ ਉੱਪਰ ਵਰਕੇ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛ